Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਕਾਲੀਆਂ ਤੋਰੀਆਂ ਦੀ ਸਬਜ਼ੀ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ। ਘਰ ਦੀਆਂ ਤੋੜੀਆਂ ਹੋਈਆਂ ਤਾਜ਼ੀਆਂ ਤੋਰੀਆਂ ਨੇ ਤੇ ਇਹਨਾਂ ਤੋਰੀਆਂ ਨੂੰ ਆਪਾਂ ਪਹਿਲਾਂ ਛਿੱਲ ਕੇ, ਧੋ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਬਿਲਕੁਲ ਕੂਲੀਆਂ ਤੋਰੀਆਂ ਨੇ ਤੇ ਇਹਨਾਂ ਨੂੰ ਆਪਾਂ ਕੱਦ ਦੇ ਨਾਲ ਇਸ ਤਰ੍ਹਾਂ ਰਗੜ ਕੇ ਛਿੱਲ ਲਾਂਗੇ। ਜਿੰਨਾ ਤੋਰੀਆਂ ਦਾ ਸਿੱਕੜ ਥੋੜਾ ਸਖਤ ਹੋਏਗਾ, ਉਹਨਾਂ ਨੂੰ ਆਪਾਂ ਪਿੱਲਰ ਦੇ ਨਾਲ ਕੱਟ ਲਾਂਗੇ। ਤੋਰੀਆਂ ਨੂੰ ਆਪਾਂ ਛਿੱਲ ਕੇ ਚੰਗੀ ਤਰ੍ਹਾਂ ਤੇ ਇਹਨਾਂ ਨੂੰ ਧੋ ਲਿਆ ਤੇ ਹੁਣ ਆਪਾਂ ਇਹਨਾਂ ਦੀ ਕਰ ਲੈਂਦੇ ਹਾਂ ਜੀ ਕਟਿੰਗ। ਤੇ ਕਟਿੰਗ ਕਰਨ ਤੋਂ ਬਾਅਦ ਆਪਾਂ ਨਾਲ ਹੀ ਹੁਣ ਤੋਰੀਆਂ ਨੂੰ ਤੜਕਾ ਲਾਉਣਾ ਸ਼ੁਰੂ ਕਰ ਦਾਂਗੇ। ਤੇਲ ਆਪਾਂ ਕਰ ਲਿਆ ਜੇ ਗਰਮ ਤੇ ਹੁਣ ਆਪਾਂ ਗਰਮ ਤੇਲ ਦੇ ਵਿੱਚ ਪਾ ਦਾਂਗੇ ਜੀ ਅੱਧਾ ਚਮਚ ਜੀਰੇ ਦਾ। ਤੇ ਜੀਰੇ ਨੂੰ ਤੜਕਾਉਣ ਤੋਂ ਬਾਅਦ ਨਾਲ ਹੀ ਹੁਣ ਲਸਣ ਵੀ ਆਪਾਂ ਭੁੰਨ ਲਾਂਗੇ। ਲਸਣ ਨੂੰ 2 ਮਿੰਟ ਭੁੰਨ ਲਾਂਗੇ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਲਸਣ ਨੂੰ ਆਪਾਂ ਪੂਰੀ ਤਰ੍ਹਾਂ ਗੋਲਡਨ ਬਰਾਊਨ ਕਰ ਲਿਆ ਤੇ ਨਾਲ ਹੀ ਹੁਣ ਪਾ ਦਾਂਗੇ ਜੀ ਕੱਟੇ ਹੋਏ ਪਿਆਜ਼। ਇਹਨਾਂ ਨੂੰ ਵੀ ਭੁੰਨ ਕੇ ਨਾਲ ਦੀ ਨਾਲ ਆਪਾਂ ਪਾ ਦਾਂਗੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਤੇ ਨਾਲ ਹੀ ਇਹਨਾਂ ਨੂੰ ਹੁਣ ਭੁੰਨ ਲੈਂਦੇ ਆ ਚੰਗੀ ਤਰੀਕੇ ਨਾਲ ਹਰੀਆਂ ਮਿਰਚਾਂ ਨੂੰ ਵੀ। ਪਿਆਜ਼ ਭੁੰਨਣ ਤੋਂ ਬਾਅਦ ਨਾਲ ਹੀ ਆਪਾਂ ਪਾ ਦਾਂਗੇ ਜੀ ਟਮਾਟਰ। ਟਮਾਟਰ ਵੀ ਆਪਾਂ ਪਾ ਦਿੱਤੇ ਨੇ, ਥੋੜਾ ਜਿਹਾ ਮਿਕਸ ਕਰ ਦਿੱਤਾ ਇਹਨਾਂ ਨੂੰ ਮਸਾਲੇ ਦੇ ਵਿੱਚ। ਤੇ ਨਾਲ ਹੀ ਹੁਣ ਇੱਥੇ ਪਾ ਦਾਂਗੇ ਆਪਾਂ ਕੱਟੀਆਂ ਹੋਈਆਂ ਤੋਰੀਆਂ। ਤੇ ਤੋਰੀਆਂ ਨੂੰ ਹੁਣ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ। ਤੋਰੀਆਂ ਨੂੰ ਆਪਾਂ ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਤੇ ਹੁਣ ਆਪਾਂ ਇਹਨਾਂ ਨੂੰ 5 ਮਿੰਟ ਸੇਕ ਲਵਾਵਾਂਗੇ ਜੀ ਇਸੇ ਤਰ੍ਹਾਂ। ਇੱਧਰ ਆਪਾਂ ਦੂਜੀ ਸਾਈਡ ਆਪਾਂ ਕਰ ਲੈਂਦੇ ਹਾਂ ਬਾਕੀ ਮਸਾਲੇ ਦੀ ਤਿਆਰੀ।
ਇੱਕ ਅੱਧੀ ਕੌਲੀ ਆਪਾਂ ਲਈਏ ਜੀ ਦਹੀਂ ਦੀ, ਤੇ ਨਾਲ ਹੀ ਹੁਣ ਆਪਾਂ ਇਹਦੇ ਪਾ ਦਾਂਗੇ ਜੀ ਸਵਾਦ ਦੇ ਹਿਸਾਬ ਨਾਲ 1 ਚਮਚ ਆਪਾਂ ਪਾ ਦਾਂਗੇ ਲੂਣ ਦਾ, ਤੇ ਥੋੜਾ ਜਿਹਾ ਪਾ ਦਾਂਗੇ ਅੱਧਾ ਚਮਚ ਦੇ ਕਰੀਬ ਪਾਵਾਂਗੇ ਪੀਸਿਆ ਹੋਇਆ ਧਨੀਆ, ਤੇ ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ ਦਾ, ਤੇ ਥੋੜੀ ਜਿਹੀ ਪਾਵਾਂਗੇ ਆਪਾਂ ਘਰ ਦੀ ਪੀਸੀ ਹੋਈ ਮਿਰਚ, ਤੇ ਅੱਧਾ ਚਮਚ ਪਾ ਦਾਂਗੇ ਆਪਾਂ ਲਾਲ ਮਿਰਚ ਦਾ ਕਲਰ ਦੇਣ ਵਾਸਤੇ, ਤੇ ਥੋੜਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ। ਇੰਨੇ ਮਸਾਲੇ ਪਾ ਕੇ ਤੇ ਹੁਣ ਆਪਾਂ ਦਹੀਂ ਨੂੰ ਕਰ ਲੈਂਦੇ ਹਾਂ ਜੀ ਚੰਗੀ ਤਰ੍ਹਾਂ ਮਿਕਸ। ਮਸਾਲੇ ਆਪਾਂ ਦਹੀਂ ਵਿੱਚ ਕਰ ਦਿੱਤੇ ਨੇ ਮਿਕਸ, ਤੇ ਹੁਣ ਆਪਾਂ ਵੇਖਦੇ ਹਾਂ ਜੀ ਤੋਰੀਆਂ। 5 ਮਿੰਟ ਹੋ ਚੁੱਕੇ ਨੇ ਤੋਰੀਆਂ ਨੂੰ ਸੇਕ ਲੱਗਦੇ ਹੋਏ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਆਪਾਂ ਜਿਹੜਾ ਦਹੀਂ ਮਿਕਸ ਕਰਕੇ ਰੱਖਿਆ ਮਸਾਲਿਆਂ ਦੇ ਵਿੱਚ, ਉਹਨੂੰ ਪਾ ਦਿੰਦੇ ਹਾਂ। ਤੇ ਹੁਣ ਇਹਨੂੰ ਕਰ ਲੈਂਦੇ ਹਾਂ ਮਿਕਸ ਚੰਗੀ ਤਰੀਕੇ ਨਾਲ। ਤੇ ਹੁਣ ਆਪਾਂ ਤੋਰੀਆਂ ਨੂੰ ਬਿਨਾਂ ਢੱਕੇ ਤੋਂ ਆਪਾਂ ਬਣਾਵਾਂਗੇ। ਤੇ ਲਓ ਜੀ, ਤੋਰੀਆਂ ਆਪਣੀਆਂ ਤੁਸੀਂ ਦੇਖ ਸਕਦੇ ਹੋ ਬਣ ਕੇ ਤਿਆਰ ਹੋ ਗਈਆਂ ਨੇ। ਤੇ ਆਪਾਂ ਤੋਰੀਆਂ ਦੇ ਵਿੱਚ ਬਿਲਕੁਲ ਪਾਣੀ ਨਹੀਂ ਪਾਇਆ, ਤੋਰੀਆਂ ਨਾਲ ਜਿਹੜਾ ਆਪਣਾ ਪਾਣੀ ਛੱਡਿਆ। ਤੇ ਹੁਣ ਆਪਾਂ ਇੱਥੇ 2 ਮਿੰਟ ਤੋਰੀਆਂ ਨੂੰ ਹੋਰ ਆਪਾਂ ਰਿੰਨ ਲਾਂਗੇ। ਤੇ ਜੇ ਤੁਸੀਂ ਚਾਹੋ ਤੇ ਪਾਣੀ ਸੁਕਾ ਸਕਦੇ ਹੋ, ਤੇ ਨਹੀਂ ਤੇ ਤੁਸੀਂ ਇਸੇ ਤਰ੍ਹਾਂ ਵੀ ਸਬਜ਼ੀ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਘਰ ਦੀਆਂ ਤੋੜੀਆਂ ਹੋਈਆਂ ਤਾਜ਼ੀਆਂ ਤੋਰੀਆਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਆਪਾਂ 2 ਮਿੰਟ ਇੱਥੇ ਸੇਕਾ ਹੋਰ ਲਵਾ ਲੈਂਦੇ ਹਾਂ ਸਬਜ਼ੀ ਨੂੰ। ਤੇ ਲਓ ਜੀ, ਤੋਰੀਆਂ ਦੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਜੇ, ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ, ਤੋਰੀਆਂ ਦੀ ਸਬਜ਼ੀ ਆਪਾਂ ਹੁਣ ਡੋਂਗੇ 'ਚ ਪਾ ਲੈਂਦੇ ਹਾਂ। ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਘਰ ਦੀਆਂ ਤੋੜੀਆਂ ਹੋਈਆਂ ਤਾਜ਼ੀਆਂ ਤੋਰੀਆਂ ਦੀ ਸਬਜ਼ੀ ਇੱਕ ਵਾਰੀ ਤੁਸੀਂ ਜ਼ਰੂਰ ਬਣਾਇਓ ਮੇਰੇ ਤਰੀਕੇ ਨਾਲ, ਜਿਸ ਤਰ੍ਹਾਂ ਕਿ ਅੱਜ ਆਪਾਂ ਸਿੰਪਲ ਥੋੜ੍ਹਾ ਜਿਹਾ ਦਹੀਂ ਪਾ ਕੇ ਤੋਰੀਆਂ ਨੂੰ ਬਣਾਇਆ। ਇੱਕ ਵਾਰ ਜ਼ਰੂਰ ਤੁਸੀਂ ਤੋਰੀਆਂ ਦੀ ਸਬਜ਼ੀ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀਆਂ ਨੇ। ਤੇ ਇਹਨੂੰ ਤੁਸੀਂ ਚਾਵਲਾਂ ਨਾਲ ਖਾਓ, ਚਾਹੇ ਰੋਟੀ, ਪਰਾਂਠੇ, ਕਿਸੇ ਵੀ ਚੀਜ਼ ਨਾਲ ਤੁਸੀਂ ਖਾ ਸਕਦੇ ਹੋ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਤੋਰੀਆਂ ਦੀ ਸਬਜ਼ੀ ਦੀ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।